ਜਿਹੜੀਆਂ ਇੱਟਾਂ ਰੋੜੇ ਹਨ ਵਿਹੜੇ ਦੇ ਵਿੱਚ ਪਈਆਂ ਹਨ। ਜੇ ਸਮਾਨ ਦੀ ਗੱਲ ਕਰੀਏ ਤਾਂ ਸਾਰਾ ਸਮਾਨ ਹੈ ਜੋ ਉਹ ਲੋਕਾਂ ਦੇ ਵੱਲੋਂ, ਜਿਹਨਾਂ ਵੱਲੋਂ ਅਣਪਛਾਤੇ ਹਜੇ ਦੱਸੇ ਜਾਂਦੇ ਨੇ ਕਿ ਉਹਨਾਂ ਵੱਲੋਂ ਤੋੜ-ਫੋੜ ਕੀਤੀ ਗਈ।
ਘੱਟੋ ਘੱਟ 10 ਤੋਂ 15 ਲੱਖ ਰੁਪਏ ਦਾ ਜੀ।
ਅੱਛਾ ਜੀ।
ਕੁਝ ਵੀ ਨਹੀਂ ਛੱਡਿਆ ਜੀ ਘਰ 'ਚ। ਕੋਈ ਮਸ਼ੀਨ, ਦੋ ਮਸ਼ੀਨਾਂ ਕੱਪੜੇ ਵਾਲੀਆਂ, ਪੱਖੇ, ਕੁਝ ਵੀ, ਟੁੱਲੂ ਪੰਪ ਤੋਂ ਲੈ ਕੇ ਕੋਈ ਚੀਜ਼ ਨਹੀਂ ਛੱਡੀ ਗਈ।
ਸਾਡੇ ਤੇ ਕੁਝ ਵੀ ਕਰ ਸਕਦੇ ਸੀ, ਅਸੀਂ ਮਸਾਂ ਆਪਦੀ ਜਾਨ ਬਚਾਈ ਹੈ। ਸਾਡੇ ਬੱਚੇ ਮਸਾਂ ਬਚੇ ਨੇ ਜੀ। ਨਾਲ ਲੇਡੀਜ਼ ਵੀ ਸੀ।
ਅੱਛਾ ਜੀ।
ਹਾਂਜੀ, ਸਾਰੀ ਬਸਤੀ ਸੀ।
ਜਿਹੜੇ ਉਹ ਤੋੜਨ ਆਏ ਨੇ?
ਹਾਂ, ਨਾਲ ਲੇਡੀਜ਼ ਸੀ।
ਜੇ ਆਪਾਂ ਤੁਹਾਨੂੰ ਗੱਡੀ ਦੀ ਹਾਲਤ ਵੀ ਵਿਖਾ ਰਹੇ ਹਾਂ ਕਿ ਗੱਡੀ ਦੀ ਹਾਲਤ ਜਿਹੜੀ ਹੈ, ਸਾਰੀ ਗੱਡੀ ਚਕਨਾਚੂਰ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਜਿਹੜੇ ਦਰਵਾਜ਼ੇ ਹਨ, ਸ਼ੀਸ਼ੇ ਸਾਰੇ ਉਹਦੇ ਤੋੜ ਦਿੱਤੇ, ਏਸੀ ਤੱਕ ਇੱਥੋਂ ਤੋੜ ਦਿੱਤੇ।
ਉਹ ਚਿੱਟਾ ਪੀਂਦੇ ਨੇ, ਪਤਾ ਨਹੀਂ ਉਹ ਚਿੱਟਾ ਵੇਚਦੇ ਨੇ ਜੀ। ਅਸੀਂ ਨੇ ਉਹਨਾਂ ਤੋਂ ਕੁਝ ਨਹੀਂ ਲੈਣਾ। ਅਸੀਂ ਕਹਿੰਦੇ ਵੀ ਸਾਨੂੰ ਆਪਦੀ ਜ਼ਿੰਦਗੀ ਜਿਉਣ ਦਿਓ, ਵੀ ਤੁਸੀਂ ਆਪਦੀ ਜ਼ਿੰਦਗੀ ਜਿਉਵੋ।
ਦੇਖਿਆ, ਮੇਰੀ ਛੋਟੀ ਜੀ ਬੱਚੀ, ਉਹ ਇੰਨੀ ਦਹਿਲ ਗਈ ਸੀਗੀ, ਬਹੁਤ ਰੋਈ ਹੈਗੀ। ਸਾਡੇ ਬੱਚੇ ਸ਼ੁਕਰ ਵੀ ਉਹ ਬਚ ਗਿਆ, ਸਾਡੀ ਬਚਤ ਰਹਿ ਗਈ। ਚਲੋ ਕੋਈ ਨਹੀਂ, ਨੁਕਸਾਨ ਜਿਹੜਾ ਕਰ ਗਏ ਕਰ ਗਏ।
ਅਨਸਰ ਇਸ ਘਰ ਦੇ ਵਿੱਚ ਆਉਂਦੇ ਹਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡਾਂਗਾਂ, ਸੋਟੇ, ਰਾੜਾਂ, ਤਲਵਾਰਾਂ, ਬਹੁਤ ਕੁਝ ਫੜਿਆ ਹੋਇਆ ਸੀ ਤੇ ਉਹਨਾਂ ਨੇ ਕੋਈ ਵੇਖਿਆ ਨਹੀਂਗਾ, ਆਂਦੇ ਸਾਰ ਹੀ ਘਰ ਦੇ ਉੱਤੇ ਹਮਲਾ ਕਰ ਦਿੱਤਾ।
ਡੈਡੀ ਮੇਰੇ ਐਡਮਿਟ ਨੇ, ਉਹਨਾਂ ਦੇ ਸੱਟਾਂ ਵੱਜੀਆਂ। ਪਤਾ ਨਹੀਂ ਤਾਂ ਉਹਨੇ ਰਾੜ ਮਾਰੀ ਹੈ, ਮੈਂ ਤਾਂ ਡਿਊਟੀ ਤੇ ਸੀ, ਪਤਾ ਨਹੀਂ ਇੱਟ ਮਾਰੀ ਹੈ, ਉਹਨਾਂ ਦੀ ਅੱਖ ਤੇ ਟਾਂਕੇ ਨੇ।
ਇਹ ਹਮਲਾ ਹੁੰਦਾ, ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਘਰ ਦੀਆਂ ਦਿਖਾ ਤੁਹਾਨੂੰ ਵਿਖਾ ਰਹੇ ਹਾਂ ਕਿ ਇੱਟਾਂ ਰੋੜੇ ਨੇ ਜਿਹੜੇ ਇਹ ਆਪਾਂ ਕਹਿ ਸਕਦੇ ਕਿ ਬਰਸਾਤ ਹੋਈ ਹੁੰਦੀ ਹੈ ਜਿਵੇਂ, ਉਸ ਤਰ੍ਹਾਂ ਪਏ ਨੇ। ਨੁਕਸਾਨ ਜਿਹੜਾ ਇਹਨਾਂ ਦਾ ਆਖਣਾ ਹੈ ਕਿ 10 ਤੋਂ 15 ਲੱਖ ਹੋ ਗਿਆ ਹੈ।
ਜਦੋਂ ਆਉਂਦੇ ਨੇ, ਇਕੱਠੇ ਹੋ ਕੇ ਆਪਣੇ ਬੱਚਿਆਂ ਦੇ ਮਗਰ ਪੈਂਦੇ ਨੇ, ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਹੁੰਦੀ ਹੈ ਉਹਨਾਂ ਦੀ। 120 ਬੰਦੇ ਨੇ ਜੀ, ਉਹਨਾਂ ਤੋਂ ਸਭ ਡਰਦੇ ਨੇ, ਸਭ ਆਪਦੇ ਆਪਦੇ ਘਰਾਂ 'ਚ ਵੜੇ ਹੋਏ ਸੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Live TV। ਅੱਜ ਅਸੀਂ ਪਹੁੰਚੇ ਹਾਂ ਸੰਗਰੂਰ ਦੇ ਨਾਲ ਲੱਗਦੇ ਪਿੰਡ ਬਡਰੁੱਖਾਂ ਵਿੱਚ, ਜਿੱਥੇ ਕਿ ਇੱਕ ਘਰ ਦੇ ਵਿੱਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਇੱਟਾਂ ਰੋੜੇ ਹਨ ਵਿਹੜੇ ਦੇ ਵਿੱਚ ਪਈਆਂ ਹਨ। ਜੇ ਸਮਾਨ ਦੀ ਗੱਲ ਕਰੀਏ ਤਾਂ ਸਾਰਾ ਸਮਾਨ ਹੈ ਜੋ ਉਹ ਲੋਕਾਂ ਦੇ ਵੱਲੋਂ, ਜਿਹਨਾਂ ਵੱਲੋਂ ਅਣਪਛਾਤੇ ਹਜੇ ਦੱਸੇ ਜਾਂਦੇ ਨੇ ਕਿ ਉਹਨਾਂ ਵੱਲੋਂ ਤੋੜ-ਫੋੜ ਕੀਤੀ ਗਈ। ਜੇ ਆਪਾਂ ਤੁਹਾਨੂੰ ਗੱਡੀ ਦੀ ਹਾਲਤ ਵੀ ਵਿਖਾ ਰਹੇ ਹਾਂ ਕਿ ਗੱਡੀ ਦੀ ਹਾਲਤ ਜਿਹੜੀ ਹੈ, ਸਾਰੀ ਗੱਡੀ ਚਕਨਾਚੂਰ ਕਰ ਦਿੱਤੀ ਗਈ ਹੈ ਤੇ ਦੂਜੇ ਪਾਸੇ ਅੰਦਰ ਵੜਨ ਦੀ ਵੀ ਕੋਸ਼ਿਸ਼ ਕੀਤੀ ਗਈ। ਜਿਹੜੇ ਦਰਵਾਜ਼ੇ ਹਨ, ਸ਼ੀਸ਼ੇ ਸਾਰੇ ਉਹਦੇ ਤੋੜ ਦਿੱਤੇ, ਏਸੀ ਤੱਕ ਇੱਥੋਂ ਤੋੜ ਦਿੱਤੇ। ਇੱਟਾਂ ਰੋੜਿਆਂ ਦੇ ਆਪਾਂ ਕਹਿੰਦੇ ਹਾਂ ਇੱਕ ਤਰ੍ਹਾਂ ਦਾ ਮੀਂਹ ਬਰਸਾਇਆ ਗਿਆ। ਤੇ ਦੂਜੇ ਪਾਸੇ ਜੇ ਆਪਾਂ ਗੱਲ ਕਰੀਏ, ਬਾਈ ਹੋਣਾਂ ਦੇ ਜਿਹੜੇ ਬਾਈਕ ਖੜੇ ਸੀ, ਮੋਟਰਸਾਈਕਲ ਖੜੇ ਸੀ, ਉਹ ਵੀ ਸਾਰੇ ਤੋੜ ਦਿੱਤੇ ਗਏ ਹਨ। ਤਸਵੀਰਾਂ ਤੁਹਾਨੂੰ ਸੰਗਰੂਰ ਦੇ ਬਡਰੁੱਖਾਂ ਪਿੰਡ ਦੀਆਂ ਦਿਖਾ ਰਹੇ ਹਾਂ।
ਜਿੱਥੇ ਕਿ ਕੱਲ ਦੁਪਹਿਰੇ ਤਕਰੀਬਨ 3 ਜਾਂ 4 ਵਜੇ ਦਾ ਟਾਈਮ ਸੀ, ਜਦੋਂ ਇਹ ਅਨਸਰ ਇਸ ਘਰ ਦੇ ਵਿੱਚ ਆਉਂਦੇ ਹਨ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡਾਂਗਾਂ, ਸੋਟੇ, ਰਾੜਾਂ, ਤਲਵਾਰਾਂ ਬਹੁਤ ਕੁਝ ਫੜਿਆ ਹੋਇਆ ਸੀ ਤੇ ਉਹਨਾਂ ਨੇ ਕੋਈ ਵੇਖਿਆ ਨਹੀਂਗਾ, ਆਂਦੇ ਸਾਰ ਹੀ ਘਰ ਦੇ ਉੱਤੇ ਹਮਲਾ ਕਰ ਦਿੱਤਾ। ਦੱਸਣਾ ਚਾਹਾਂਗੇ ਕਿ ਉਸ ਤੋਂ ਬਾਅਦ ਜਿਹੜਾ ਘਰ ਦੇ ਜਿਹੜੇ ਜੀ ਸਨ, ਉਹ ਇੰਨੇ ਸਹਿਮ ਗਏ ਕਿ ਘਰ ਛੱਡ ਕੇ ਭੱਜੇ। ਸਾਡੇ ਨਾਲ ਇਸ ਟਾਈਮ ਵੀਰ ਮੌਜੂਦ ਆ, ਉਹਦੇ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਹੈ?
ਕੁਲਵਿੰਦਰ ਹੈ ਜੀ ਮੇਰਾ ਨਾਮ।
ਕੁਲਵਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਬੰਦੇ ਆਂਦੇ ਨੇ, ਘਰ ਦੇ ਵਿੱਚ ਹਮਲਾ ਕਰਦੇ ਨੇ ਤੇ ਉਸ ਤੋਂ ਬਾਅਦ ਤੁਹਾਨੂੰ ਕੋਈ ਪਹਿਚਾਣ ਹੈ ਕਿ ਕੌਣ ਸੀ ਬੰਦੇ, ਕੀ ਸੀਗੀ ਉਹ?
ਸਾਹਮਣੇ ਸਾਰੀ ਬਸਤੀ ਹੈ ਜੀ ਆਪਣੇ ਨਾਲ।
ਹਾਂਜੀ।
ਤੇ ਉਹ ਸਾਰੀ ਬਸਤੀ ਨੇ ਏਕਾ ਕਰਿਆ ਹੈ। ਪਤਾ ਨਹੀਂ ਉਹ ਚਿੱਟਾ ਪੀਂਦੇ ਨੇ, ਪਤਾ ਨਹੀਂ ਉਹ ਚਿੱਟਾ ਵੇਚਦੇ ਨੇ ਜੀ, ਅਸੀਂ ਨੇ ਉਹਨਾਂ ਤੋਂ ਕੁਝ ਨਹੀਂ ਲੈਣਾ। ਅਸੀਂ ਕਹਿੰਦੇ ਵੀ ਸਾਨੂੰ ਆਪਦੀ ਜ਼ਿੰਦਗੀ ਜਿਉਣ ਦਿਓ, ਵੀ ਤੁਸੀਂ ਆਪਦੀ ਜ਼ਿੰਦਗੀ ਜਿਉਵੋ, ਪਰ ਉਹ ਪਤਾ ਨਹੀਂ ਵਾਰ-ਵਾਰ ਕਿਉਂ ਆਪਣੇ ਘਰ ਤੇ ਸਾਡੇ ਤੇ ਇਲਜ਼ਾਮ ਲਾ ਰਹੇ ਨੇ। ਜੇ ਉਹ ਕਿਤੇ ਚਿੱਟਾ ਫੜਿਆ ਜਾਂਦਾ ਉਹਨਾਂ ਤੋਂ, ਤਾਂ ਉਹ ਸਾਡੇ ਤੇ ਇਲਜ਼ਾਮ ਲਾਉਂਦੇ ਨੇ ਵੀ ਇਹਨਾਂ ਨੇ ਫੜਾਇਆ। ਔਰ ਦੂਸਰੀ ਗੱਲ, ਜਦੋਂ ਆਉਂਦੇ ਨੇ ਇਕੱਠੇ ਹੋ ਕੇ ਆਪਣੇ ਬੱਚਿਆਂ ਦੇ ਮਗਰ ਪੈਂਦੇ ਨੇ, ਬੱਚਿਆਂ ਨੂੰ ਮਾਰਨ ਦੀ ਕੋਸ਼ਿਸ਼ ਹੁੰਦੀ ਹੈ ਉਹਨਾਂ ਦੀ। ਪਰ ਬੱਚਿਆਂ ਨੂੰ ਆਪਾਂ ਨੇ ਕੱਲ ਘਰੋਂ ਭਜਾਇਆ ਹੋਇਆ ਸੀ। ਘਰੇ ਮੇਰੇ ਘਰ ਵਾਲੀ ਤੇ ਮੰਮੀ ਡੈਡੀ ਸੀਗੇ। ਡੈਡੀ ਮੇਰੇ ਐਡਮਿਟ ਨੇ, ਉਹਨਾਂ ਦੇ ਸੱਟਾਂ ਵੱਜੀਆਂ ਤੇ ਮੈਂ ਡਿਊਟੀ ਤੇ ਸੀ ਉਸ ਟਾਈਮ, ਮੈਂ ਬਿਜਲੀ ਬੋਰਡ 'ਚ EMPLOYE ਹਾਂ ਤੇ ਬਾਕੀ ਮੇਰੀ ਮੈਡਮ ਸੀ ਘਰੇ ਜੀ, ਇਹ ਦੱਸਣਗੇ।
ਤੇ ਬਾਈ ਜੀ, ਗੱਲ ਕਰੀਏ ਕਿ ਪਹਿਲਾਂ ਵੀ ਕੋਈ ਰੌਲਾ ਤੁਹਾਡਾ ਚੱਲਦਾ ਸੀ?
ਪਹਿਲਾਂ ਵੀ ਇੱਕ ਕੇਸ ਸੀ ਜੀ, ਉਹਨੂੰ 9ਵੇਂ ਮਹੀਨੇ ਦਾ ਪਰਚਾ ਜੀ, ਉਹ ਇੱਕ ਤਰਫਾ ਹੀ ਪਰਚਾ, ਉਹ ਇੱਕ ਤਰਫਾ ਪਰਚਾ, ਉਹਦਾ ਚਲਾਨ ਪੇਸ਼ ਹੋਣਾ ਸੀ।
ਹੂੰ ਹੂੰ
ਉਹਦਾ ਕਿਤੇ ਨਾ ਕਿਤੇ ਮੇਰਾ ਪ੍ਰੈਸ਼ਰ ਲੈ ਰਹੇ ਨੇ ਉਹ ਵੀ ਪ੍ਰੈਸ਼ਰ 'ਚ ਲਿਆ ਕੇ ਵੀ ਆਪਾਂ ਉਹਦਾ ਰਾਜੀਨਾਮਾ ਕਰ ਲਈਏ।
ਹੂੰ
ਉਹ ਵੀ ਇਸੇ ਤਰ੍ਹਾਂ ਭੰਨ ਤੋੜ ਹੋਈ ਸੀ, ਪਰ ਉਹ ਕੇਸ ਅਜੇ ਪੈਂਡਿੰਗ ਹੈ। ਆ ਦੁਬਾਰੇ ਫੇਰ ਉਹਨਾਂ ਨੇ ਭੰਨ ਤੋੜ ਕਰਤੀ।
ਇਹ ਭੰਨ ਤੋੜ ਦੇ ਵਿੱਚ ਕੋਈ ਜ਼ਖਮੀ ਵੀ ਹੋਇਆ, ਕਿਸੇ ਦੇ ਸੱਟ ਫੇਟ ਵੱਜੀ?
ਮੇਰੇ ਫਾਦਰ ਸਾਹਿਬ ਸੀਗੇ ਵਿਹੜੇ 'ਚ ਬੈਠੇ, ਉਹਨਾਂ ਦੇ ਪਤਾ ਨਹੀਂ ਤਾਂ ਉਹਨੇ ਰਾੜ ਮਾਰੀ ਹੈ, ਮੈਂ ਤਾਂ ਡਿਊਟੀ ਤੇ ਸੀ, ਪਤਾ ਨਹੀਂ ਇੱਟ ਮਾਰੀ ਹੈ। ਉਹਨਾਂ ਦੀ ਅੱਖ ਤੇ ਟਾਂਕੇ ਨੇ ਔਰ ਅੱਖ ਮਸਾਂ ਬਚੀ ਹੈ, ਐਂ ਲੱਗਦਾ ਸੀ ਫੁੱਟ ਨਾ ਗਈ ਹੋਵੇ, ਤੇ ਉਹ ਹਸਪੀਟਲ ਐਡਮਿਟ ਨੇ। ਬਾਕੀ ਅੱਗੇ
ਜੇ ਆਪਾਂ ਸਮਾਨ ਦੀ ਜਿਵੇਂ ਭੰਨ ਤੋੜ ਦੇਖ ਰਹੇ ਹਾਂ, ਨਵੇਂ ਮੋਟਰਸਾਈਕਲ ਸੀ, ਗੱਡੀਆਂ ਸੀ, ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਘੱਟੋ ਘੱਟ 10 ਤੋਂ 15 ਲੱਖ ਰੁਪਏ ਦਾ ਜੀ।
ਅੱਛਾ ਜੀ।
ਕੁਝ ਵੀ ਨਹੀਂ ਛੱਡਿਆ ਜੀ ਘਰ 'ਚ, ਕੋਈ ਮਸ਼ੀਨ, ਦੋ ਮਸ਼ੀਨਾਂ ਕੱਪੜੇ ਵਾਲੀਆਂ, ਪੱਖੇ, ਕੁਝ ਵੀ, ਟੁੱਲੂ ਪੰਪ ਤੋਂ ਲੈ ਕੇ ਕੋਈ ਚੀਜ਼ ਨਹੀਂ ਛੱਡੀ ਗਈ ਜੀ।
ਤੁਸੀਂ ਇਸ ਸੰਬੰਧ 'ਚ ਕਿਸੇ ਪੰਚਾਇਤ ਮੈਂਬਰ ਨੂੰ ਜਾਂ ਸਰਪੰਚ ਨੂੰ ਮਿਲੇ, ਕੀ ਕਹਿੰਦੇ ਫਿਰ ਉਹ?
ਸਰਪੰਚ ਸਾਹਿਬ ਦੇ ਧਿਆਨ 'ਚ ਹੈ ਜੀ। ਸਰਪੰਚ ਸਾਹਿਬ ਦੇ ਧਿਆਨ 'ਚ ਹੈ, ਉਹ ਕਹਿੰਦੇ ਮੈਂ ਇੰਚਾਰਜ ਨੂੰ ਨੋਟ ਕਰਾਤਾ। ਔਰ ਸਮੇਂ ਤੇ ਜਦੋਂ ਸਾਨੂੰ ਪਤਾ ਲੱਗ ਗਿਆ ਵੀ ਹਮਲਾ ਹੋ ਗਿਆ, ਅਸੀਂ ਨੇ ਪੁਲਿਸ ਨੂੰ ਫੋਨ ਵੀ ਕਰਤਾ ਸੀ, ਪਰ ਜਦੋਂ ਨੂੰ ਪੁਲਿਸ ਪਹੁੰਚੀ ਉਦੋਂ ਤਾਂ ਉਹ ਆਪਣਾ ਕੰਮ ਕਰਕੇ ਭੱਜ ਗਏ ਸੀ।
ਹਾਂਜੀ। ਕਿੰਨੇ ਕੁ ਬੰਦੇ ਆਏ?
120 ਬੰਦੇ ਸੀ ਜੀ।
ਅੱਛਾ ਜੀ।
ਹਾਂਜੀ।
ਕਿਸੇ ਨੇ ਰੋਕਿਆ ਨਹੀਂ ਗਾ ਕਿ ਜਿਵੇਂ ਤੁਹਾਡੇ ਆਂਢ ਗੁਆਂਢ ਚੋਂ ਕਿਸੇ ਨੇ ਕਿ ਭਾਈ ਇਹ ਕੀ ਕਰ ਰਹੇ ਹੋਗੇ, ਕੀ ਇਹਦਾ ਕਸੂਰ ਕੀ ਹੈ?
120 ਬੰਦੇ ਨੇ ਜੀ, ਉਹਨਾਂ ਤੋਂ ਸਭ ਡਰਦੇ ਨੇ, ਸਭ ਆਪਦੇ ਆਪਦੇ ਘਰਾਂ 'ਚ ਵੜੇ ਹੋਏ ਸੀ।
ਹਾਂ।
ਕੁਝ ਬਾਹਰ ਦੇ ਸੀ, ਕੁਝ ਬਸਤੀ ਦੇ ਸੀ।
ਅੱਛਾ ਜੀ।
ਕੀ ਨਾਮ ਜੀ?
ਰਮਨਪ੍ਰੀਤ ਕੌਰ।
ਰਮਨ ਜੀ, ਕਦੋਂ ਇਹ ਹਮਲਾ ਹੁੰਦਾ ਹੈ? ਕਿੰਨੇ ਜੇ ਆਪਾਂ ਜੇ ਕਹੀਏ ਕਿ ਜੇ ਗੱਲ ਵੀ ਕਹੋ, ਆਪਾਂ ਕਹਿ ਸਕਦੇ ਹਾਂ ਕਿ ਗੱਲ ਕੋਈ ਰੋਲਾ ਸੀਗਾ ਤਾਂ ਬੈਠ ਕੇ ਸਮਝੌਤਾ ਕਰਦੇ।
ਹਾਂਜੀ, ਬੈਠ ਕੇ ਸਮਝੌਤਾ ਕਰ ਲੈਂਦੇ, ਇੰਨਾ ਥੋੜੀ ਸੀ ਵੀ ਤੁਸੀਂ ਇੰਨੇ ਵਿਚਾਰਿਆਂ ਨੂੰ ਪੰਜ ਪਿੰਡਾਂ ਦੇ ਬੰਦੇ ਇਕੱਠੇ ਕਰਕੇ ਲੈ ਕੇ ਆਉਣੇ ਹੋਗੇ। ਸਾਡੇ ਤੇ ਕੁਝ ਵੀ ਕਰ ਸਕਦੇ ਸੀ, ਅਸੀਂ ਮਸਾਂ ਆਪਦੀ ਜਾਨ ਬਚਾਈ ਹੈ, ਸਾਡੇ ਬੱਚੇ ਮਸਾਂ ਬਚੇ ਨੇ ਜੀ। ਨਾਲ ਲੇਡੀਜ਼ ਵੀ ਸੀ।
ਅੱਛਾ ਜੀ।
ਹਾਂਜੀ, ਸਾਰੀ ਬਸਤੀ ਸੀ।
ਜਿਹੜੇ ਉਹ ਤੋੜਨ ਆਏ ਨੇ?
ਹਾਂ, ਨਾਲ ਲੇਡੀਜ਼ ਸੀ।
ਅੱਛਾ ਜੀ।
ਹਾਂਜੀ, ਨਸ਼ੇ ਵਾਲੇ ਬੰਦੇ ਅਸੀਂ ਖੁਦ ਆਪਦੀ ਅੱਖਾਂ ਨਾਲ ਦੇਖਿਆ। ਮੇਰੀ ਛੋਟੀ ਜੀ ਬੱਚੀ ਉਹ ਇੰਨੀ ਦਹਿਲ ਗਈ ਸੀਗੀ, ਬਹੁਤ ਰੋਈ ਹੈਗੀ। ਹਾਂਜੀ, ਸਾਡੇ ਬੱਚੇ ਸ਼ੁਕਰ ਵੀ ਉਹ ਬਚ ਗਿਆ, ਸਾਡੀ ਬੱਚਤ ਰਹਿ ਗਈ। ਚਲੋ ਕੋਈ ਨਹੀਂ, ਨੁਕਸਾਨ ਜਿਹੜਾ ਕਰ ਗਏ ਕਰ ਗਏ।
ਨਹੀਂ, ਕੋਈ ਕਦੇ ਉਹਨਾਂ ਨਾਲ ਪਹਿਲਾਂ ਤੇ ਜਿਵੇਂ ਰੋਲਾ ਚੱਲਦਾ ਰਿਹਾ ਕਦੇ?
ਨਾ ਜੀ, ਇਹੋ ਜਿਹਾ ਕੋਈ ਰੋਲਾ, ਇਹੋ ਜਿਹਾ ਕੋਈ ਉਹ ਨਹੀਂ ਹੈਗਾ ਜੀ ਕੁਛ।
ਅੱਛਾ ਜੀ।
ਹਾਂਜੀ, ਚਲੋ ਛੋਟਾ ਮੋਟਾ ਤਾਂ ਬੱਚਿਆਂ ਦਾ ਚੱਲਦਾ ਹੀ ਰਹਿੰਦਾ ਗਾ ਨਾ, ਵੀ ਇੰਨੀ ਉਮੀਦ ਨਹੀਂ ਸੀ ਵੀ ਆਹ ਕੁਛ ਕਰ ਜਾਣਗੇ, ਵੀ ਐਡਾ ਨੁਕਸਾਨ ਕਰ ਜਾਣਗੇ।
ਤੇ ਪਹਿਲਾਂ ਵੀ ਕਦੇ ਹਮਲਾ ਹੋਇਆ ਤੁਹਾਡੇ ਤੇ?
ਹਾਂਜੀ, ਪਹਿਲਾਂ ਵੀ ਹੋਇਆ, ਸਾਲ ਪਹਿਲਾਂ ਹੋਇਆ।
ਉਹ ਚ ਪੁਲਿਸ ਨੇ ਕੁਝ ਕੀਤਾ?
ਨਾ ਜੀ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਕੁਛ ਨਹੀਂ ਕੀਤਾ ਹੈਗਾ ਜੀ।
ਇਹ ਸਾਨੂੰ ਪਰਿਵਾਰ ਜਿਨ੍ਹਾਂ ਵੱਲੋਂ ਆਖਿਆ ਜਾ ਰਿਹਾ ਹੈ ਕਿ ਇਸ ਤੋਂ ਪਹਿਲਾਂ ਵੀ ਜਿਹੜਾ ਇਹ ਮਸਲਾ ਇੱਕ ਵਾਰ ਦੇਖਣ ਨੂੰ ਮਿਲਿਆ ਸੀਗਾ, ਕਿਉਂਕਿ ਉਹ ਤੋਂ ਵੀ ਹਮਲਾ ਹੋਇਆ ਸੀ, ਪਰ ਇਹ ਸਾਲ ਹੋ ਚੁੱਕਿਆ ਇਸ ਗੱਲ ਨੂੰ, ਤਾਂ ਅੱਜ ਇੱਕ ਵਾਰ ਫੇਰ ਕੱਲ ਦੁਬਾਰਾ ਇਹ ਹਮਲਾ ਹੁੰਦਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੇ ਘਰ ਦੀਆਂ ਦਿਖਾ ਤੁਹਾਨੂੰ ਵਿਖਾ ਰਹੇ ਆ ਕਿ ਇੱਟਾਂ ਰੋੜੇ ਨੇ ਜਿਹੜੇ ਇਹ ਆਪਾਂ ਕਹਿ ਸਕਦੇ ਕਿ ਬਰਸਾਤ ਹੋਈ ਹੁੰਦੀ ਹੈ ਜਿਵੇਂ, ਉਸ ਤਰ੍ਹਾਂ ਪਏ ਨੇ। ਨੁਕਸਾਨ ਜਿਹੜਾ ਇਹਨਾਂ ਦਾ ਆਖਣਾ ਹੈ ਕਿ 10 ਤੋਂ 15 ਲੱਖ ਹੋ ਗਿਆ ਹੈ। ਇਸ ਸਬੰਧ ਦੇ ਵਿੱਚ ਬਡਰੁੱਖਾਂ ਹੀ ਚੌਂਕੀ ਦੇ ਇੰਚਾਰਜ ਨਾਲ ਵੀ ਗੱਲ ਕਰਦੇ ਹਾਂ, ਕੀ ਉਹਨਾਂ ਦਾ ਕਹਿਣਾ ਹੈ। ਸਰ ਜੀ, ਇੱਕ ਕੱਲ ਬਡਰੁੱਖਾਂ ਇੱਕ ਘਰ ਤੇ ਹਮਲਾ ਹੁੰਦਾ ਹੈ ਸਰ, ਉਸ ਦੇ ਵਿੱਚ ਖਾਸਾ ਸਮਾਨ ਭੰਨਿਆ ਜਾਂਦਾ ਸਰ। ਉਸ ਤੋਂ ਬਾਅਦ ਪੁਲਿਸ ਵੱਲੋਂ ਕੀ ਤਫਤੀਸ਼ ਕੀਤੀ ਗਈ ਹੈ? ਕੋਈ ਗ੍ਰਿਫਤਾਰੀ ਹੋਈ ਹੈ ਸਰ?
ਪੁਲਿਸ ਵੱਲੋਂ ਜੀ ਮੁਕੱਦਮਾ ਦਰਜ ਕੀਤਾ ਗਿਆ
ਜੀ ਸਰ।
ਤੇ ਤਫਤੀਸ਼ ਜਾਰੀ ਹੈ। ਦੋਸ਼ੀਆਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ, ਰੇਡ ਕੀਤੇ ਜਾ ਰਹੇ ਨੇ, ਜਲਦੀ ਤੋਂ ਜਲਦੀ ਦੋਸ਼ੀ ਗ੍ਰਿਫਤਾਰ ਕੀਤੇ ਜਾਣ।
ਸਰ, ਉਹ ਪਰਿਵਾਰ ਦੇ ਵੱਲੋਂ ਆਖਿਆ ਜਾ ਰਿਹਾ ਕਿ ਜਿਹੜੀ ਇਹ ਸਾਡੀ ਰੰਜਿਸ਼ ਹੈ, ਇਹ 1 ਸਾਲ ਪੁਰਾਣੀ ਹੈ, ਕਿਉਂਕਿ ਇਹਦੀ ਕੰਪਲੇਂਟ ਵੀ ਉਹਨਾਂ ਵੱਲੋਂ ਕੀਤੀ ਗਈ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਸਰ।
ਪੁਲਿਸ ਵੱਲੋਂ ਉਹ ਵੀ ਮੁਕੱਦਮਾ ਦਰਜ ਕੀਤਾ ਗਿਆ ਜੀ।
ਜੀ ਸਰ।
ਉਹਦਾ ਚਲਾਨ ਜਿਹੜਾ ਅਦਾਲਤ ਦੇ ਵਿੱਚ ਚੈੱਕ ਹੋ ਰਿਹਾ, ਪੇਸ਼ ਕਰਨਾ ਹੀ ਬਾਕੀ ਹੈ।
ਠੀਕ ਸਰ।